SadeAala radio ਤੇ ਸਾਰਿਆਂ ਦਾ ਸਵਾਗਤ ਹੈ ਜੀ। ਪਿਆਰ ਭਰੀ ਤੇ ਨਿੱਘੀ ਸਤਿ ਸ਼੍ਰੀ ਅਕਾਲ। ਮੈਂ ਹਾਂ ਹਰਮਨਪ੍ਰੀਤ ਕੌਰ ਤੇ ਹਰ ਰੋਜ਼ ਦੀ ਤਰ੍ਹਾਂ ਖਬਰਾਂ ਲੈ ਕੇ ਹਾਜ਼ਰ ਹਾਂ। ਗੱਲਬਾਤ ਕਰਾਂਗੇ ਸੀਨੀਅਰ ਪੱਤਰਕਾਰ ਸਵਰਨ ਸਿੰਘ ਟਹਿਣਾ ਜੀ ਦੇ ਨਾਲ। ਟਹਿਣਾ ਸਰ, ਬਹੁਤ-ਬਹੁਤ ਸਵਾਗਤ ਹੈ ਜੀ ਪ੍ਰੋਗਰਾਮ 'ਚ।
ਬੜੀ ਮਿਹਰਬਾਨੀ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ ਤੇ SadeAala radio ਸੁਣਨ ਵਾਲੇ ਸਾਰੇ ਹੀ ਪਰਿਵਾਰਕ ਮੈਂਬਰਾਂ ਨੂੰ ਸਤਿ ਸ਼੍ਰੀ ਅਕਾਲ।
ਸਰ, ਸਭ ਤੋਂ ਪਹਿਲਾਂ ਤਾਂ jalandhar ਵੈਸਟ ਦੀ ਜ਼ਿਮਨੀ ਚੋਣ ਦੀ ਗੱਲ ਕਰਦੇ ਹਾਂ ਜੀ। ਅਕਾਲੀ ਦਲ ਨੇ ਬੀਬੀ ਸੁਰਜੀਤ ਕੌਰ ਦਾ ਸਮਰਥਨ ਕਰਨ ਤੋਂ ਨਾ ਕਰ ਦਿੱਤੀ ਹੈ ਜੀ ਤੇ ਬਸਪਾ ਨੂੰ ਸਮਰਥਨ ਦੇ ਦਿੱਤਾ ਹੈ।
ਦੇਖੋ ਜੀ, ਪਹਿਲੀ ਗੱਲ ਤਾਂ ਇਹ ਜੀ ਕਿ ਅਕਾਲੀ ਦਲ ਦੇ ਵਿੱਚ ਜਿਹੜਾ ਖਿਲਾਰਾ ਪਿਆ, ਇਹ ਮੁੱਕਣ ਦਾ ਤੇ ਰੁਕਣ ਦਾ ਨਾਂ ਨਹੀਂ ਲੈ ਰਿਹਾ। ਹਰ ਰੋਜ਼ ਅਕਾਲੀ ਦਲ ਦੇ ਵਿੱਚ ਖਿਲਾਰੇ ਦੀ ਇੱਕ ਨਵੀਂ ਕਹਾਣੀ ਸਾਹਮਣੇ ਆਉਂਦੀ ਆ। ਹਰ ਰੋਜ਼ ਕੁਝ ਨਾ ਕੁਝ ਇਹੋ ਜਿਹਾ ਆਉਂਦਾ ਜਿਹਦੇ ਕਰਕੇ ਲੱਗਦਾ ਵੀ ਅਕਾਲੀ ਦਲ ਵਾਸਤੇ ਆਉਂਦਾ ਸਮਾਂ ਹੋਰ ਵੀ ਵੱਧ ਚਿੰਤਾਜਨਕ, ਹੋਰ ਵੀ ਵੱਧ ਖਤਰਨਾਕ ਆ। ਮਤਲਬ ਇਹ ਆ। ਅਗਲੀ ਗੱਲ ਮਹੱਤਵਪੂਰਨ ਇਹ ਜੀ ਕਿ ਅਕਾਲੀ ਦਲ ਦੀ ਜਿਹੜੀ ਉਮੀਦਵਾਰ ਆ jalandhar ਵਾਲੀ ਬੀਬੀ ਸੁਰਜੀਤ ਕੌਰ, ਉਹਦਾ ਸਮਰਥਨ ਕਰਨ ਤੋਂ ਇਨਕਾਰ ਕਰ ਦਿੱਤਾ ਸ਼੍ਰੋਮਣੀ ਅਕਾਲੀ ਦਲ ਨੇ। ਲੰਘੇ ਕੱਲ ਸ਼੍ਰੋਮਣੀ ਅਕਾਲੀ ਦਲ ਦੇ ਨੇਤਾ, ਹੁਣ ਤਾਂ ਇਹ ਵੀ ਕਹਿਣਾ ਪਊਗਾ ਸ਼੍ਰੋਮਣੀ ਅਕਾਲੀ ਦਲ ਦੇ ਸੁਖਬੀਰ ਬਾਦਲ ਵਾਲੇ ਪਾਸੇ ਦੇ ਨੇਤਾ ਡਾਕਟਰ ਦਲਜੀਤ ਸਿੰਘ ਚੀਮਾ ਤੇ ਕੁਝ ਕੁ ਹੋਰ ਨੇ ਪ੍ਰੈਸ ਕਾਨਫਰੰਸ ਕੀਤੀ ਆ। ਉਹ ਕਹਿੰਦੇ ਵੀ ਦੇਖੋ, ਅਸੀਂ ਤਾਂ ਉਮੀਦਵਾਰ ਬਣਾਇਆ ਹੀ ਨਹੀਂ ਉਹਨਾਂ ਨੂੰ। ਉਹ ਕਹਿੰਦੇ ਸ਼੍ਰੋਮਣੀ ਅਕਾਲੀ ਦਲ ਦੀ ਉਮੀਦਵਾਰ ਨਹੀਂ ਆ, ਇਹ ਤਾਂ ਬਾਗੀ ਧੜੇ ਨੇ ਆਪਦੀ ਮਰਜ਼ੀ ਨਾਲ ਤੇ ਧੱਕੇ ਨਾਲ ਉਮੀਦਵਾਰ ਖੜੀ ਕਰ ਲਈ, ਇਹਦੇ ਨਾਲ ਸਾਡਾ ਕੋਈ ਸੰਬੰਧ ਨਹੀਂਗਾ। ਉਹ ਕਹਿੰਦੇ ਅਸੀਂ ਤਾਂ ਇਹ ਜਾਣਦੇ ਜੀ ਕਿ ਬੀਬੀ ਸੁਰਜੀਤ ਕੌਰ ਇੱਕ ਸਧਾਰਨ ਔਰਤ ਆ, ਇੱਕ ਸਧਾਰਨ ਪਰਿਵਾਰ ਦੇ ਵਿੱਚੋਂ ਔਰਤ ਆ, ਉਹ ਤਾਂ ਵਿਚਾਰੇ ਇਸ ਚੋਣ ਨੂੰ ਲੜਨ ਦੇ ਲਈ ਜਾਂ ਕੋਈ ਵੀ ਚੋਣ ਲੜਨ ਦੇ ਲਈ ਆਰਥਿਕ ਤੌਰ ਤੇ ਸੰਪੰਨ ਹੈ ਹੀ ਨਹੀਂਗੇ। ਅਸੀਂ ਤਾਂ ਮੁੱਢ ਦੇ ਵਿੱਚ ਹੀ ਇਹ ਗੱਲ ਕੀਤੀ ਸੀ ਕਿ ਭਾਈ ਇੱਥੋਂ ਆਪਣਾ ਉਮੀਦਵਾਰ ਖੜਾ ਕਰਨਾ ਹੀ ਨਹੀਂ, ਇੱਥੇ ਤਾਂ ਜੀ ਸਿਰਫ ਤੇ ਸਿਰਫ ਆਪਾਂ ਆਪਦਾ ਬਸਪਾ ਨੂੰ ਉਮੀਦਵਾਰ ਜਿਹੜਾ ਉਹਨਾਂ ਦਾ ਹੋਊਗਾ ਉਹਦਾ ਸਮਰਥਨ ਦੇਣ ਦਾ ਫੈਸਲਾ ਕੀਤਾ। ਸੋ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਇਹ ਗੱਲ ਕਹਿ ਦਿੱਤੀ ਗਈ ਹੈ ਜੀ ਕਿ ਬੀਬੀ ਸੁਰਜੀਤ ਕੌਰ ਨਾਲ ਸਾਡਾ ਕੋਈ ਸੰਬੰਧ ਨਹੀਂਗਾ, ਅਸੀਂ ਤਾਂ ਬਸਪਾ ਉਮੀਦਵਾਰ ਦਾ ਬਿੰਦਰ ਲਾਖਾ ਦਾ ਸਮਰਥਨ ਕਰਦੇ ਹਾਂ, ਕਿਉਂਕਿ ਅਸੀਂ ਇਹ ਚੋਣ ਲੜਨੀ ਹੀ ਨਹੀਂ ਸੀ। ਅਸੀਂ ਤਾਂ ਇੱਥੇ ਪਹਿਲਾਂ ਹੀ ਫੈਸਲਾ ਕੀਤਾ ਸੀ ਕਿ ਬਸਪਾ ਨੂੰ ਉਮੀਦਵਾਰ ਬਣਾਉਣਾ ਤੇ ਬਸਪਾ ਦਾ ਸਮਰਥਨ ਦੇਣਾ। ਤੇ ਉਹ ਕਹਿੰਦੇ ਜੀ ਇਸ ਗੱਲ ਦਾ ਬਸਪਾ ਨੂੰ ਵੀ ਪਤਾ ਸੀ ਵੀ ਭਾਈ ਸਾਡਾ ਸਮਰਥਨ ਕਰਨਾ, ਤੇ ਬੀਬੀ ਸੁਰਜੀਤ ਕੌਰ ਨੂੰ ਵੀ ਪਤਾ ਸੀ ਕਿ ਭਾਈ ਮੇਰੀ ਜਿਹੜੀ ਨਾਮਜ਼ਦਗੀ ਉਹ ਰੱਦ ਹੋ ਸਕਦੀ ਹੈ ਜਾਂ ਕੁਝ ਵੀ ਹੋ ਸਕਦਾ। ਮਤਲਬ ਇਹ ਹੈ ਵੀ ਇਸ ਹਾਲਾਤ ਦੇ ਵਿੱਚ ਹੁਣ ਬੀਬੀ ਸੁਰਜੀਤ ਕੌਰ ਕੀ ਕਰੂ? ਜੇਕਰ ਇਹ ਗੱਲ ਸੱਚੀ ਹੈ ਵੀ ਬੀਬੀ ਜਗੀਰ ਕੌਰ ਨੇ ਤੇ ਬਾਕੀ ਕੁਝ ਕੁ ਹੋਰ ਬਾਗੀ ਧੜੇ ਦੇ ਮੈਂਬਰਾਂ ਨੇ ਤੇ ਆਪਦੀ ਮਰਜ਼ੀ ਨਾਲ ਉਮੀਦਵਾਰ ਬਣਾਤਾ ਉਹਨਾਂ ਨੂੰ, ਤੇ ਕੀ ਹੁਣ ਇਹ ਸਾਰੇ ਜਾਣੇ ਜਿਵੇਂ ਚੰਦੂ ਮਾਜਰਾ, ਢੀਂਡਸਾ ਗਰੁੱਪ ਜਾਂ ਕਹਿ ਲਈਏ ਇੱਧਰ ਟੌਹੜਾ ਤੇ ਬਰਨਾਲਾ ਗਰੁੱਪ ਜਾਂ ਗੁਰਪ੍ਰਤਾਪ ਵਡਾਲਾ ਜਾਂ ਜਿੰਨੇ ਵੀ ਹੋਰ ਆ ਜਿਨ੍ਹਾਂ ਨੇ ਕਿ ਪ੍ਰਧਾਨ ਬਦਲਣ ਦੀ ਮੰਗ ਕੀਤੀ ਆ, ਕੀ ਉਹ ਦਿਨ ਰਾਤ ਮਿਹਨਤ ਕਰਕੇ ਬੀਬੀ ਸੁਰਜੀਤ ਕੌਰ ਦੇ ਹੱਕ ਦੇ ਵਿੱਚ ਪ੍ਰਚਾਰ ਕਰਨਗੇ? ਤੇ ਜੇਕਰ ਨਹੀਂ ਕਰਨਗੇ ਤੇ ਫਿਰ ਤਾਂ ਭਾਈ ਉਹਨਾਂ ਨੇ ਇੱਕ ਬੀਬੀ ਦਾ ਤਾਂ ਤਜਰਬਾ ਹੀ ਕੀਤਾ, ਹੋਰ ਕੁਝ ਨਹੀਂ। ਹੁਣ ਲੰਘੇ ਕੱਲ ਬੀਬੀ ਸੁਰਜੀਤ ਕੌਰ ਨੇ jalandhar ਦੇ ਪ੍ਰੈਸ ਕਲੱਬ ਦੇ ਵਿੱਚ ਕਾਨਫਰੰਸ ਕੀਤੀ ਆ।
ਉਹ ਕਹਿੰਦੇ ਵੀ ਗੱਲ ਅਸਲ ਦੇ ਵਿੱਚ ਇਹ ਆ ਕਿ ਮੇਰੀ ਮਦਦ ਵਾਸਤੇ ਅੰਮ੍ਰਿਤਪਾਲ ਦਾ ਗਰੁੱਪ, ਭਾਈ ਸਰਬਜੀਤ ਸਿੰਘ ਖਾਲਸਾ ਤੇ ਸਿਮਰਨਜੀਤ ਸਿੰਘ ਮਾਨ ਹੋਰੀ ਅੱਗੇ ਆਉਣ, ਤੇ ਮੈਂ ਹੁਣ ਇਸ ਤੋਂ ਇਲਾਵਾ ਹੋਰ ਕੀ ਕਵਾਂ। ਸੋ ਉਹਨਾਂ ਨੇ ਆਹ ਗੱਲ ਕਹਿਣੀ ਸ਼ੁਰੂ ਕਰਤੀ ਆ। ਉਧਰ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਨੂੰ ਬਦਲਣ ਦੀਆਂ ਤਿਆਰੀਆਂ ਜ਼ੋਰਾਂ ਤੇ ਚੱਲ ਰਹੀਆਂ। ਮੈਨੂੰ ਲੱਗਦਾ ਜੀ ਆਉਂਦੇ ਸਮੇਂ 'ਚ ਜੰਗ ਬਹੁਤ ਵੱਡੀ ਬਣੂਗੀ, ਕਿਉਂਕਿ ਦੇਖੋ ਜਿਹੜਾ ਸ਼੍ਰੋਮਣੀ ਅਕਾਲੀ ਦਲ ਆ, ਉਹ ਇਹ ਗੱਲ ਕਹਿੰਦਾ ਜੀ ਕਿ ਦੇਖੋ ਇਹ 5-7 ਜਿਹੜੇ ਆ ਨੇਤਾ, ਉਹਨਾਂ ਦੇ ਕਰਕੇ ਪ੍ਰਧਾਨਗੀ ਦੀ ਕੁਰਸੀ ਨੂੰ ਖਤਰਾ ਨਹੀਂ ਪੈਦਾ ਹੁੰਦਾ। ਉਹ ਜਿਹੜੇ 5-7 ਆ, ਉਹ ਕਹਿੰਦੇ ਜੀ ਅਸੀਂ 5-7 ਨਹੀਂ, ਵੱਡੀ ਗਿਣਤੀ ਤਾਂ ਨੇਤਾ ਹੀ ਸਾਡੇ ਵਾਲੇ ਪਾਸੇ ਆ, 5-7 ਤਾਂ ਹੁਣ ਇਹਨਾਂ ਕੋਲੇ ਰਹਿ ਗਏ ਆ। ਕਿਉਂਕਿ ਮੈਨੂੰ ਐਂ ਲੱਗਦਾ ਵੀ ਜਿਵੇਂ ਜ਼ਬਰਦਸਤੀ ਸੁਖਬੀਰ ਬਾਦਲ ਨੂੰ ਲਾਹ ਕੇ ਤੇ ਭਾਈ ਪ੍ਰਧਾਨ ਕੋਈ ਨਵਾਂ ਬਣਾਉਣ ਦੀ ਤਿਆਰੀ ਹੈਗੀ ਆ, ਇਹਨਾਂ ਦੇ ਵੱਲੋਂ ਕੋਈ ਮਤਾ ਪਾਸ ਕਰਕੇ ਤੇ ਭਾਈ ਪ੍ਰਧਾਨ ਦੀ ਚੋਣ ਦੇ ਬਾਰੇ ਗੱਲ ਕੀਤੀ ਜਾਊਗੀ। ਲੰਘੇ ਕੱਲ੍ਹ ਚੰਦੂ ਮਾਜਰਾ ਨੇ ਗੱਲ ਕਹੀ ਹੈ ਪ੍ਰੈਸ ਕਾਨਫਰੰਸ ਦੇ ਵਿੱਚ, ਉਹ ਕਹਿੰਦੇ ਜੀ ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ ਉਹ ਹੋਵੇ ਜਿਹੜਾ ਕਿ ਸਿੱਖ ਸ਼ਖਸੀਅਤ ਹੋਵੇ, ਧਾਰਮਿਕ ਸ਼ਖਸੀਅਤ ਵੀ ਹੋਵੇ ਤੇ ਰਾਜਨੀਤੀ ਦੀ ਸਮਝ ਵੀ ਹੋਵੇ, ਤੇ ਜਿਹੜਾ ਵੀ ਪ੍ਰਧਾਨ ਹੋਵੇ ਤੇ ਉਹ ਕਦੇ ਵੀ ਮੁੱਖ ਮੰਤਰੀ ਅਹੁਦੇ ਦਾ ਦਾਅਵੇਦਾਰ ਨਾ ਹੋਵੇ। ਵੀ ਭਾਈ ਇਹ ਨਹੀਂ ਵੀ ਪ੍ਰਧਾਨ ਹੀ ਮੁੱਖ ਮੰਤਰੀ ਬਣੂਗਾ ਜਾਂ ਉਹੀ ਚਿਹਰਾ ਬਣੂਗਾ ਸੀਐਮ ਦਾ। ਤੇ ਉਹ ਕਹਿੰਦੇ ਜੀ ਸਾਡੇ ਵਿੱਚੋਂ ਕੋਈ ਵੀ ਚਿਹਰਾ ਇਸ ਵੇਲੇ ਪ੍ਰਧਾਨ ਬਣਨ ਦੇ ਲਈ ਮੈਦਾਨ ਦੇ ਵਿੱਚ ਨਹੀਂ ਆ। ਉਹ ਕਹਿੰਦੇ ਮਤਲਬ ਇਹ ਨਹੀਂ ਵੀ ਜੋ ਅਸੀਂ ਵਿਰੋਧਤਾ ਕਰਦੇ ਹਾਂ ਵੀ ਭਾਈ ਅਸੀਂ ਆਪ ਪ੍ਰਧਾਨ ਬਣਨਾ ਚਾਹੁੰਦੇ ਜਾਂ ਬੀਬੀ ਜਗੀਰ ਕੌਰ ਬਣਨਾ ਚਾਹੁੰਦੇ ਜਾਂ ਚੰਦੂ ਮਾਜਰਾ ਬਣਨਾ ਚਾਹੁੰਦਾ, ਢੀਂਡਸਾ ਜਾਂ ਬਰਨਾਲਾ ਗਰੁੱਪ 'ਚ ਕੋਈ ਬਣਨਾ ਚਾਹੁੰਦਾ, ਸੋ ਸਾਡੇ ਵਿੱਚੋਂ ਕੋਈ ਨਹੀਂ ਬਣੂਗਾ। ਸੋ ਇਸ ਤਰੀਕੇ ਦੇ ਵੇਰਵੇ ਭਾਈ ਸਾਹਮਣੇ ਆਏ ਆ। ਹੈਰਾਨੀ ਇਸ ਗੱਲ ਦੀ ਆ ਵੀ ਜਿਨ੍ਹਾਂ ਨੇ ਚੋਣ ਲੜੀ ਹੁਣੇ ਹੁਣੇ ਲੋਕ ਸਭਾ ਦੀ, ਉਹ ਵੀ ਬਗਾਵਤ ਕਰ ਗਏ। ਚੰਦੂ ਮਾਜਰਾ ਨੇ ਤਾਂ ਚੋਣ ਲੜੀ ਆ। ਜਿਨ੍ਹਾਂ ਦੇ ਘਰ ਦੇ ਵਿੱਚ ਜਾ ਕੇ ਤੇ ਸੁਖਬੀਰ ਬਾਦਲ ਹੋਰਾਂ ਦੇ ਵੱਲੋਂ ਬੀਬੀ ਜਗੀਰ ਕੌਰ ਦੇ ਘਰ ਦੇ ਵਿੱਚ ਜਾ ਕੇ, ਡੇਰਾ ਬਾਬਾ ਪ੍ਰੇਮ ਸਿੰਘ ਮੁਰਾਰੇ ਵਾਲੇ ਵਿੱਚ ਜਾ ਕੇ ਡੇਰੇ ਦੇ ਉੱਤੇ ਤੇ ਉਹਨਾਂ ਨੂੰ ਵਾਪਸ ਅਕਾਲੀ ਦਲ ਚ ਲਿਆਂਦਾ ਸੀ, ਉਹ ਵੀ ਬਗਾਵਤ ਕਰ ਗਏ ਆ। ਸੁਖਦੇਵ ਸਿੰਘ ਢੀਂਡਸਾ ਗਰੁੱਪ ਜਿਹਨੇ ਕਿ ਹੁਣੇ ਹੁਣੇ ਪਾਰਟੀ ਦਾ ਆਪਦੀ ਦਾ ਸੰਯੁਕਤ ਅਕਾਲੀ ਦਲ ਦਾ ਤੇ ਸ਼੍ਰੋਮਣੀ ਅਕਾਲੀ ਦਲ ਚ ਰਲੇਵਾਂ ਕੀਤਾ, ਉਹ ਵੀ ਬਗਾਵਤ ਕਰ ਗਏ ਆ। ਸੋ ਇਹ ਬਗਾਵਤੀ ਤੇਵਰ ਵਧੀ ਜਾਂਦੇ ਆ ਤੇ ਮੈਨੂੰ ਲੱਗਦਾ ਵੀ ਸੁਖਬੀਰ ਸਿੰਘ ਬਾਦਲ ਦੀ ਕੁਰਸੀ ਸੱਚੀ ਮੁੱਚੀ ਖਤਰੇ ਦੇ ਵਿੱਚ ਹੋਊਗੀ ਹੁਣ, ਤੇ ਵੇਹਨੇ ਵੀ ਭਾਈ ਆਉਂਦੇ ਦਿਨਾਂ ਦੇ ਵਿੱਚ ਕੀ ਬਣੂਗਾ। ਪਰ 1 ਜੁਲਾਈ ਫੈਸਲੇ ਦੀ ਘੜੀ ਆ, ਕਿਉਂਕਿ ਬਗਾਵਤ ਕਰਨ ਵਾਲਿਆਂ ਨੇ ਗੱਲ ਕਹੀ ਹੈ ਵੀ ਜੇ ਤਾਂ ਸੁਖਬੀਰ ਬਾਦਲ ਨੇ ਪਹਿਲੀ ਤਰੀਕ ਤੱਕ ਆਪਣੇ ਆਪ ਹੀ ਮਰਿਆਦਾ ਦਾ ਪਾਲਣ ਕਰਕੇ ਤੇ ਉਹਨਾਂ ਨੇ ਤਿਆਗ ਦੀ ਭਾਵਨਾ ਪੈਦਾ ਕਰਕੇ ਅਸਤੀਫਾ ਦਿੱਤਾ ਤਾਂ ਦਿੱਤਾ, ਨਹੀਂ ਤਾਂ ਉਹ ਕਹਿੰਦੇ ਜੀ ਅਸੀਂ ਵੱਡੇ ਪੱਧਰ ਦੇ ਉੱਤੇ ਸੰਘਰਸ਼ ਉਲੀਕਾਂਗੇ ਤੇ 1 ਜੁਲਾਈ ਨੂੰ ਅਸੀਂ ਅਕਾਲ ਤਖਤ ਸਾਹਿਬ ਦੇ ਉੱਤੇ ਜਾ ਕੇ ਮੱਥਾ ਟੇਕ ਕੇ ਤੇ ਮਾਫੀਨਾਮਾ ਦੇਵਾਂਗੇ ਉੱਥੇ ਵੀ ਭਾਈ ਅਤੀਤ ਦੇ ਵਿੱਚ ਸਾਡੇ ਕੋਲੋਂ ਬਹੁਤ ਸਾਰੀਆਂ ਗਲਤੀਆਂ ਹੋਈਆਂ ਅਕਾਲੀ ਦਲ ਦੇ ਵੱਲੋਂ ਤੇ ਭਵਿੱਖ ਦੇ ਵਿੱਚ ਅਸੀਂ ਗਲਤੀ ਕਰਾਂਗੇ ਨਹੀਂ। ਸੋ ਵੇਹਨੇ ਵੀ ਭਾਈ ਪ੍ਰਧਾਨ ਕੌਣ ਬਣਦਾ ਤੇ ਕੀ ਸੁਖਬੀਰ ਦੀ ਕੁਰਸੀ ਜਾਂਦੀ ਹੈ ਜਾਂ ਫਿਰ ਬਚਦੀ ਹੈ।
ਜੀ ਬਿਲਕੁਲ, ਪਰ ਟਹਿਣਾ ਸਾਹਿਬ, ਸਥਿਤੀ ਬਿਲਕੁਲ ਸਮਝ ਤੋਂ ਬਾਹਰ ਹੋਈ ਹੋਈ ਹੈ। ਕਿੱਥੇ ਤਾਂ ਇੱਕ ਪਾਸੇ ਅਕਾਲੀ ਦਲ ਦੇ ਵੱਲੋਂ Punjab ਬਚਾਓ ਯਾਤਰਾ ਕੀਤੀ ਜਾ ਰਹੀ ਸੀ, ਕਿੱਥੇ ਹੁਣ ਬਾਗੀ ਅਕਾਲੀਆਂ ਦੇ ਵੱਲੋਂ ਕਹਿੰਦੇ ਅਕਾਲੀ ਦਲ ਬਚਾਓ ਲਹਿਰ ਦੀਆਂ ਤਿਆਰੀਆਂ ਸ਼ੁਰੂ ਹੋ ਗਈਆਂ ਨੇ।
ਹਾਂ ਬਿਲਕੁਲ ਜੀ, ਆਪਾਂ ਇਹਨਾਂ ਨੂੰ ਬਾਗੀ ਅਕਾਲੀ ਕਹਿ ਲਈਏ, ਆਪਾਂ ਇਹਨੂੰ ਬਗਾਵਤੀ ਕਹਿ ਲਈਏ, ਜਾਂ ਕਹਿ ਲਈਏ ਵਿਰੋਧੀ ਅਕਾਲੀ ਕਹਿ ਲਈਏ, ਜਾਂ ਕੋਈ ਵੀ ਸ਼ਬਦ ਵਰਤ ਲਈਏ, ਪਰ ਇਹ ਗੱਲ ਪੱਕੀ ਹੈ ਜੀ ਕਿ ਇਹ ਸਾਰੇ ਦੇ ਸਾਰੇ ਸੁਖਬੀਰ ਸਿੰਘ ਬਾਦਲ ਦੇ ਖਿਲਾਫ ਆ। ਇੱਕੋ ਗੱਲ ਕਹਿੰਦੇ ਵੀ ਸੁਖਬੀਰ ਸਿੰਘ ਬਾਦਲ ਨੇ ਅਕਾਲੀ ਦਲ ਡੋਬਤਾ, ਉਹਨੇ ਆਪਣੀਆਂ ਇੱਛਾਵਾਂ ਤਹਿਤ ਆਪਣੇ ਜਿਹੜੇ ਨੇੜਲੇ ਉਹਨਾਂ ਦੇ ਕਹਿਣ ਦੇ ਕਰਕੇ ਜੋ ਜੋ ਮਨ ਦੇ ਵਿੱਚ ਆਇਆ ਗਲਤ ਫੈਸਲੇ ਕਰ ਕਰਕੇ ਅਕਾਲੀ ਦਲ ਦਾ ਭੱਠਾ ਬਿਠਾਤਾ। ਉਹ ਤਾਂ ਦੋ ਟੁੱਕੇ ਗੱਲ ਕਹਿੰਦੇ ਆ। ਕੱਲ੍ਹ ਚੰਦੂ ਮਾਜਰਾ ਨੇ ਵੀ ਇਹ ਗੱਲ ਕਹੀ ਆ, ਉਹ ਕਹਿੰਦੇ ਜੀ ਸੁਖਬੀਰ ਸਿੰਘ ਬਾਦਲ ਨੇ ਅਕਾਲੀ ਦਲ ਨੂੰ ਖੇਰੂੰ ਖੇਰੂੰ ਕਰਤਾ। ਦੇਖੋ, ਇੱਕ ਗੱਲ ਬੜੀ ਸਾਫ਼ ਤੇ ਸਪਸ਼ਟ ਆ, ਵੱਡੇ ਬਾਦਲ ਸਾਹਿਬ ਦੇ ਮੂਹਰੇ ਇਹ ਸਾਰੇ ਲੋਕ ਬੋਲਦੇ ਨਹੀਂ ਸੀ। ਉਮਰ ਦਾ ਤਕਾਜ਼ਾ ਵੀ ਸੀ ਤੇ ਅੱਖ ਦੀ ਸ਼ਰਮ ਵੀ ਸੀ ਤੇ ਬਹੁਤ ਸਾਰੀਆਂ ਗੱਲਾਂ ਸੀ, ਤੇ ਉਹ ਬੰਦੇ ਨੂੰ ਪਲੋਸ ਕੇ ਨਾਲ ਤੋਰ ਲੈਂਦੇ ਸੀ ਰੁੱਸੇ ਨੂੰ ਵੀ। ਪਰ ਵੱਡੇ ਬਾਦਲ ਸਾਹਿਬ ਦੇ ਜਾਣ ਤੋਂ ਬਾਅਦ ਸੁਖਬੀਰ ਬਾਦਲ ਤੋਂ ਸਾਰਾ ਕੁਝ ਮੈਨੇਜ ਨਹੀਂ ਹੋਣਾ, ਇਸ ਗੱਲ ਦੀ ਆਸ ਸੀ। ਇਹ ਤਾਂ ਜੇ ਮੰਨ ਲਓ ਆ ਜਿਹੜੀਆਂ ਚੋਣਾਂ ਹੁਣ ਹੋਈਆਂ, ਇਹਦੇ ਵਿੱਚ ਮੰਨ ਲਓ ਸੋਹਣਾ ਪਰਫਾਰਮੈਂਸ ਹੋ ਜਾਂਦੀ ਵੀ ਭਾਈ ਅਕਾਲੀ ਦਲ ਨੂੰ 3-4 ਸੀਟਾਂ ਜੇ ਆ ਜਾਂਦੀਆਂ, ਤੇ ਫਿਰ ਇਹ ਬਗਾਵਤ ਨਹੀਂ ਸੀ ਹੋਣੀ। ਕਿਉਂਕਿ ਹੁਣ ਵਾਰ-ਵਾਰ ਇੱਕੋ ਗੱਲ ਕਹੀ ਜਾ ਰਹੀ ਹੈ ਕਿ 17 ਤੋਂ ਲੈ ਕੇ 24 ਤੱਕ ਆਪਾਂ ਦੇਖੋ ਅਰਸ਼ ਤੋਂ ਫਰਸ਼ ਤੇ ਕਿਵੇਂ ਆ ਕੇ ਡਿੱਗ ਪਏ ਆ। ਤੇ ਸੁਖਬੀਰ ਸਿੰਘ ਬਾਦਲ ਹੋਰਾਂ ਨੂੰ ਬਹੁਤ ਸਾਰੇ ਅਕਾਲੀ ਆਗੂ ਜਿਹੜੇ ਸੀਨੀਅਰ, ਜਿਹੜੇ ਕਿ ਬਾਦਲ ਸਾਹਿਬ ਦੇ ਵੱਡੇ ਦੇ ਨੇੜਲੇ ਸੀਗੇ, ਉਹ ਸੁਖਬੀਰ ਸਿੰਘ ਬਾਦਲ ਨੂੰ ਬਿਲਕੁਲ ਬੇਰਾਂ ਵੱਟ ਨਹੀਂ ਜਾਣਦੇ। ਉਹ ਕਹਿੰਦੇ ਵੀ ਇਹ ਕਾਕਾ ਜੀ ਆ, ਪ੍ਰਧਾਨ ਸਾਹਿਬ ਥੋੜ੍ਹੀ ਆ, ਅਸੀਂ ਤਾਂ ਇਹਨਾਂ ਦੇ ਨਾਲੋਂ ਵੱਧ ਸਮੇਂ ਤੋਂ ਸੀਨੀਅਰ ਆ, ਅਸੀਂ ਵੱਧ ਸਮੇਂ ਤੋਂ ਅਕਾਲੀ ਦਲ ਦੇ ਨਾਲ ਆ। ਸੋ ਇੱਥੇ ਉਮਰ ਦਾ, ਸੀਨੀਅਰਟੀ ਦਾ ਵੀ ਤਕਾਜ਼ਾ ਹੈਗਾ, ਇੱਥੇ ਅਕਾਲੀ ਦਲ ਦੀ ਮਾੜੀ ਅੱਜ ਵਾਲੀ ਵਰਤਮਾਨ ਸਥਿਤੀ ਦਾ ਤਕਾਜ਼ਾ ਵੀ ਹੈਗਾ, ਤੇ ਇਸ ਹਾਲਾਤ ਦੇ ਚੱਲਦਿਆਂ ਅਕਾਲੀ ਦਲ ਨੂੰ ਬਚਾਉਣਾ ਬੜਾ ਔਖਾ। ਆਪਾਂ ਇਹ ਗੱਲ ਕਹਿੰਦੇ ਵੀ ਦਿੱਲੀ ਤੋਂ ਚੱਲਦੀਆਂ ਪਾਰਟੀਆਂ ਤਾਂ Punjab ਦਾ ਭਲਾ ਕਰ ਨਹੀਂ ਸਕਦੀਆਂ, ਖੇਤਰੀ ਪਾਰਟੀ ਹੀ Punjab ਨੂੰ ਬਚਾ ਸਕਦੀ ਹੈ ਤੇ ਇਕਲੌਤੀ ਖੇਤਰੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਆ। ਇਸ ਹਾਲਾਤ ਦੇ ਚੱਲਦਿਆਂ ਜਦੋਂ ਅਕਾਲੀ ਦਲ ਖੇਤਰੀ ਪਾਰਟੀ ਦੇ ਵਿੱਚ ਖਿਲਾਰੇ ਪਏ ਆ, ਤੇ ਬਚਣਾ ਇੱਥੇ ਕੀ ਆ ਫਿਰ? ਫਿਰ ਇਹਨਾਂ ਦਾ ਹਾਲ ਉਸ ਤੋਂ ਵੀ ਭੈੜਾ ਹੋਣਾ। ਤੁਸੀਂ ਦੇਖੋ, ਆਪਾਂ ਕਹਿੰਦੇ ਵੀ ਦਿੱਲੀ ਵਾਲੇ ਜਿਹੜੇ ਆ ਉਹ ਜਿਹੜੀਆਂ ਰਾਸ਼ਟਰੀ ਪਾਰਟੀਆਂ ਦਾ ਉਮੀਦਵਾਰ ਐਂ ਐਲਾਨ ਦਿੰਦੇ ਆ, ਉਹ ਗਲਤ ਕਰ ਦਿੰਦੇ ਆ, ਤੇ ਭਾਈ ਇਹਨਾਂ ਨੇ jalandhar ਵਾਲੇ ਉਮੀਦਵਾਰ ਤੇ ਖੇਤਰੀ ਪਾਰਟੀ ਨੇ ਵੀ ਰੌਲਾ ਪਾ ਲਿਆ। ਸੋ ਇਹ ਹੈ ਜੀ ਕਿ ਦੇਖੋ ਹੁਣ ਸ਼੍ਰੋਮਣੀ ਅਕਾਲੀ ਦਲ ਬਚਾਓ ਲਹਿਰ ਦੀ ਸ਼ੁਰੂਆਤ ਹੋਣੀ ਆ, ਉਹ ਵੀ 1 ਜੁਲਾਈ ਤੋਂ ਹੀ ਹੋਣੀ ਆ, ਅਕਾਲ ਤਖਤ ਸਾਹਿਬ ਮੱਥਾ ਟੇਕ ਕੇ। ਉਹਦੀਆਂ ਤਿਆਰੀਆਂ ਜਿਹੜੀਆਂ ਉਹ ਬਾਗੀਆਂ ਦੇ ਵੱਲੋਂ, ਵਿਰੋਧੀਆਂ ਦੇ ਵੱਲੋਂ ਜ਼ੋਰਾਂ ਦੇ ਉੱਤੇ ਆ। ਹੁਣ ਫਿਰ ਉਹੀ ਸਮਾਂ ਦੱਸੂਗਾ, ਇਹਦੇ ਬਾਰੇ ਆਪਾਂ ਹੁਣ ਪਹਿਲਾਂ ਤਾਂ ਭਵਿੱਖਬਾਣੀ ਕਰ ਨਹੀਂ ਸਕਦੇ, ਇਹ ਸਮਾਂ ਦੱਸੂਗਾ ਬਣਦਾ ਕੀ ਆ। ਪਰ ਸ਼੍ਰੋਮਣੀ ਅਕਾਲੀ ਦਲ ਦੇ ਉੱਤੇ ਇਸ ਵੇਲੇ ਔਖਾ ਵੇਲਾ ਚੱਲ ਰਿਹਾ। ਸ਼੍ਰੋਮਣੀ ਅਕਾਲੀ ਦਲ ਦੇ ਇਸ ਵੇਲੇ ਵਿੱਚ ਧੜੇਬੰਦੀ ਬਹੁਤ ਵੱਡੇ ਪੱਧਰ ਤੇ ਆ, ਤੇ ਜਦੋਂ ਕੋਈ ਬਹੁਤ ਵੱਡਾ ਅਦਾਰਾ ਬਣ ਜਾਂਦਾ ਨਾ, ਉਹਦੇ ਵਿੱਚ ਚਾਪਲੂਸਾਂ ਦੀ ਗਿਣਤੀ ਵੱਧ ਜਾਂਦੀ ਆ। ਤੁਸੀਂ ਕੋਈ ਅਦਾਰਾ ਦੇਖ ਲਓ, ਕੋਈ ਕੋਆਪਰੇਟ ਅਦਾਰਾ ਦੇਖੋ, ਕਾਰਪੋਰੇਟ, ਕੋਈ ਨਿੱਜੀ ਅਦਾਰਾ ਦੇਖ ਲਓ, ਕੋਈ ਦਫ਼ਤਰ ਦੇਖ ਲਓ, ਕੋਈ ਪਾਰਟੀ ਦੇਖ ਲਓ, ਕੋਈ ਸੰਸਥਾ ਦੇਖ ਲਓ, ਕੋਈ ਜਥੇਬੰਦੀ ਦੇਖ ਲਓ, ਉਹਦੇ ਵਿੱਚ ਚਾਪਲੂਸਾਂ ਦੇ ਵੱਲੋਂ ਘੇਰਾ ਪਾ ਲਿਆ ਜਾਂਦਾ। ਇਹ ਗੱਲ ਸੱਚੀ ਆ ਕਿ ਕਾਮਯਾਬ ਬੰਦੇ ਨੂੰ ਡੋਬਣ ਦੇ ਵਿੱਚ ਉਹਦੇ ਚਾਪਲੂਸ ਯਾਰ ਤੇ ਸਲਾਹਕਾਰ ਹੀ ਸਭ ਤੋਂ ਵੱਡਾ ਯੋਗਦਾਨ ਪਾਉਂਦੇ ਆ, ਜਿਹੜੇ ਉਹਨੂੰ ਅਸਲ ਹਕੀਕਤ ਬਾਰੇ ਜਾਣਕਾਰੀ ਨਹੀਂ ਹੋਣ ਦਿੰਦੇ। ਸੋ ਇਹਦੇ ਵਿੱਚ ਵੀ ਸ਼ਾਇਦ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਇਹ ਕੁਝ ਹੋਵੇ ਸ਼ਾਇਦ, ਪਰ ਇਹ ਵੀ ਗੱਲ ਸੱਚੀ ਆ ਵੀ ਸ਼੍ਰੋਮਣੀ ਅਕਾਲੀ ਦਲ ਦੇ ਕਰਕੇ ਬਗਾਵਤ ਕਰਨ ਵਾਲੇ ਜਿਹੜੇ ਆ, ਉਹਨਾਂ ਨੇ ਵੀ ਹੁਣ ਤੱਕ ਬਹੁਤ ਸਾਰੀਆਂ ਮੌਜਾਂ ਮਾਣੀਆਂ। ਕੋਈ ਮੰਤਰੀ ਰਿਹਾ, ਕੋਈ ਪ੍ਰਧਾਨ ਰਿਹਾ, ਕੋਈ ਮੈਂਬਰ ਪਾਰਲੀਮੈਂਟ ਰਿਹਾ, ਕੋਈ ਚੇਅਰਮੈਨ ਰਿਹਾ, ਕਿਸੇ ਨੇ ਟਿਕਟ ਲਈ ਆ, ਕਿਸੇ ਦੀ ਤੂਤੀ ਬੋਲਦੀ ਰਹੀ ਆ, ਕਿਸੇ ਨੇ ਬਦਲੀਆਂ ਕਰਵਾਈਆਂ, ਕਿਸੇ ਨੇ ਨਿਯੁਕਤੀਆਂ ਕਰਵਾਈਆਂ, ਪਰ ਜਦੋਂ ਨਹੀਂ ਬਣਦੀ ਤਾਂ ਉਹ ਸਾਰੇ ਕਹਿੰਦੇ ਜੀ ਅਸੀਂ ਤਾਂ ਸ਼੍ਰੋਮਣੀ ਅਕਾਲੀ ਦਲ ਨੂੰ ਬਚਾਉਣ ਦੇ ਲਈ ਆਹ ਕੁਝ ਕਰ ਰਹੇ ਆ, ਸਾਡਾ ਕਿਹੜਾ ਕੋਈ ਨਿੱਜੀ ਤੌਰ ਤੇ ਹਿੱਤ ਹੈਗਾ ਜੀ।
ਜੀ ਬਿਲਕੁਲ ਸਹੀ। ਟਹਿਣਾ ਸਾਹਿਬ, jalandhar ਵਾਲੀ ਸੀਟ ਜਿਹੜੀ ਹੈ ਇਸ ਵੇਲੇ ਸਿਆਸੀ ਪਾਰਟੀਆਂ ਦੇ ਲਈ ਇੱਕ ਤਰ੍ਹਾਂ ਦੇ ਨਾਲ ਇੱਜ਼ਤ ਦਾ ਸਵਾਲ ਬਣਿਆ ਪਿਆ ਜੀ ਪੂਰੀ ਤਰ੍ਹਾਂ ਨਾਲ।
ਦੇਖੋ ਜੀ, Punjab ਦੇ ਲੋਕਾਂ ਦੀ ਇੱਜ਼ਤ ਦਾ ਖਿਆਲ ਨਹੀਂ ਕਿਸੇ ਨੇ ਕਰਨਾ, ਬਾਕੀ ਤਾਂ ਚੋਣਾਂ ਦੇ ਮੌਕੇ ਪਾਰਟੀਆਂ ਨੇ ਆਪੋ ਆਪਣੀ ਇੱਜ਼ਤ ਦਾ ਫਿਕਰ ਕਰਦਾ ਹੀ ਰਹਿਣਾ। ਤੇ ਹੁਣ jalandhar ਵਾਲੀ ਚੋਣ ਜਿਹੜੀ ਕਿ jalandhar ਦੀ ਜ਼ਿਮਨੀ ਚੋਣ ਸ਼ੀਤਲ ਅੰਗੁਰਾਲ ਦੇ ਅਸਤੀਫੇ ਕਰਕੇ ਖਾਲੀ ਹੋਈ ਸੀ, ਤੇ ਇਹ ਚੋਣ ਆ ਜਿਹੜੀ ਉਹ ਹੁਣ ਭਖਣੀ ਸ਼ੁਰੂ ਹੋ ਗਈ ਆ। 10 ਜੁਲਾਈ ਨੂੰ ਵੋਟਾਂ ਪੈਣੀਆਂ, 13 ਜੁਲਾਈ ਨੂੰ ਨਤੀਜੇ ਆਉਣਗੇ ਤੇ ਸਾਰੀਆਂ ਸਿਆਸੀ ਪਾਰਟੀਆਂ, ਮੈਂ ਅੱਗੇ ਵੀ ਗੱਲ ਕਹਿਣਾ ਹੁੰਦਾ, ਇਸ ਚੋਣ ਨੂੰ ਏਦਾਂ ਮਹੱਤਵਪੂਰਨ ਮੰਨ ਕੇ ਚੱਲ ਰਹੀਆਂ ਵੀ ਜਿਵੇਂ ਇਹਨਾਂ ਦੇ ਕੋਲੇ 58 ਤਾਂ ਵਿਧਾਨ ਸਭਾ ਦੇ ਮੈਂਬਰ ਹੋਣ, 59ਵਾਂ ਪੈਦਾ ਕਰਨਾ ਤੇ 59 ਦੇ ਕਰਕੇ Punjab 'ਚ ਸਰਕਾਰ ਬਣਦੀ ਹੁੰਦੀ ਆ। ਸੋ ਇਹ ਸੀਟ ਆ ਜਿਹੜੀ ਉਹ ਸਾਰੀਆਂ ਸਿਆਸੀ ਪਾਰਟੀਆਂ ਲਈ ਵਕਾਰ ਦਾ, ਇੱਜ਼ਤ ਦਾ ਸਵਾਲ ਬਣੀ ਪਈ ਆ, ਮੁੱਛ ਦਾ ਸਵਾਲ ਬਣ ਗਈ ਆ। ਦੇਖੋ, ਇੱਥੇ ਸ਼੍ਰੋਮਣੀ ਅਕਾਲੀ ਦਲ ਤਾਂ ਮੁਕਾਬਲੇ ਦੇ ਵਿੱਚ ਹੁਣ ਹੈ ਨਹੀਂ, ਤਿੰਨ ਪਾਰਟੀਆਂ ਮੁਕਾਬਲੇ ਦੇ ਵਿੱਚ ਆ, ਆਮ ਆਦਮੀ ਪਾਰਟੀ, ਬੀਜੇਪੀ ਤੇ ਕਾਂਗਰਸ, ਹੋਰ ਚੌਥੀ ਪਾਰਟੀ ਮੁਕਾਬਲੇ ਦੇ ਵਿੱਚ ਭੋਰਾ ਵੀ ਹੈ ਨਹੀਂ। ਕੋਈ ਕਿਸੇ ਦਾ ਸਮਰਥਨ ਕਰਦਾ ਹੋ ਸਕਦਾ, ਕੋਈ ਕਿਸੇ ਦਾ ਸ਼ੁਭਚਿੰਤਕ ਹੋ ਸਕਦਾ, ਉਹ ਰਵੇ, ਪਰ ਇੱਥੇ jalandhar ਦੇ ਵਿੱਚ ਹਾਲਾਤ ਇਦਾਂ ਦੇ ਹੈ ਨਹੀਂਗੇ। ਉਸ ਤੋਂ ਅਗਲੀ ਗੱਲ ਇਹ ਆ ਵੀ ਸ਼੍ਰੋਮਣੀ ਅਕਾਲੀ ਦਲ ਆ ਜਿਹੜਾ, ਤੇ ਉਹਨੇ ਇਹ ਗੱਲ ਕਹੀ ਅਸੀਂ ਬਸਪਾ ਦਾ ਸਮਰਥਨ ਕਰਾਂਗੇ। ਬਸਪਾ ਵਾਲਿਆਂ ਨੇ ਕੱਲ੍ਹ ਧੰਨਵਾਦ ਕਰਤਾ ਸ਼੍ਰੋਮਣੀ ਅਕਾਲੀ ਦਲ ਦਾ, ਜਸਬੀਰ ਸਿੰਘ ਗੜ੍ਹੀ ਹੋਰਾਂ ਨੇ। ਬੀਜੇਪੀ ਇਹ ਚਾਹੁੰਦੀ ਜੀ ਕਿ ਇਹ ਸੀਟ ਸਾਡੀ ਝੋਲੀ 'ਚ ਪੈ ਜੇ, ਤੇ ਆਮ ਆਦਮੀ ਪਾਰਟੀ ਕਹਿੰਦੀ ਵੀ ਸਰਕਾਰ ਸਾਡੀ ਹੈ, ਅਸੀਂ ਜਿੱਤ ਲਈਏ, ਤੇ ਕਾਂਗਰਸ ਕਹਿੰਦੀ ਜੀ ਹੁਣੇ ਹੁਣੇ ਸਾਡੇ ਮੈਂਬਰ ਪਾਰਲੀਮੈਂਟ ਇੱਥੋਂ ਚੰਨੀ ਹੋਰੀ ਬਣੇ ਤੇ ਇਸ ਕਰਕੇ ਸੀਟ ਸਾਡੀ ਆ। ਸੋ ਸੀਟ ਤਾਂ ਭਾਈ ਚਲੋ ਤੁਹਾਡੀ ਆ ਜਾਂ ਨਹੀਂ ਤੁਹਾਡੀ, ਪਰ Punjab ਦੇ ਲੋਕ ਵੀ ਤਾਂ ਤੁਹਾਡੇ ਹੀ ਆ, Punjab ਦੇ ਲੋਕ ਬਚਾਉਣ ਦਾ ਵੀ ਯਤਨ ਹੋਣਾ ਚਾਹੀਦਾ। ਸੋ ਇਹ jalandhar ਦੇ ਲੋਕ ਆ ਜਿਹੜੇ, ਉਹ ਕੀ ਫੈਸਲਾ ਕਰਨਗੇ, ਕਿਹਦੇ ਉੱਤੇ ਭਰੋਸਾ ਪ੍ਰਗਟਾਉਣਗੇ, ਇਹ ਹੁਣ ਸਮੇਂ ਨੇ ਬਿਆਨ ਕਰਨਾ। ਪਰ ਇਸ ਸੀਟ ਦੇ ਉੱਤੇ ਚੋਣ ਜ਼ਾਬਤਾ ਲੱਗਾ ਹੋਇਆ 13 ਜੁਲਾਈ ਤੱਕ ਦੇ ਲਈ। ਇਸ ਸੀਟ ਦੇ ਵਿੱਚ ਤੁਸੀਂ ਦੇਖਿਓ ਵੀ ਆਹ ਜਿਹੜੀ ਪਹਿਲੀ ਤਰੀਕ ਤੋਂ ਬਾਅਦ, ਪਹਿਲੀ ਜੁਲਾਈ ਤੋਂ ਬਾਅਦ ਪ੍ਰਚਾਰ ਨੇ ਜ਼ੋਰ ਫੜਨਾ। ਪ੍ਰਚਾਰ ਹੁਣ ਵੀ ਹੋ ਰਿਹਾ, ਪਰ ਵੱਡੇ ਵੱਡੇ ਤਿੰਨਾਂ ਪਾਰਟੀਆਂ ਦੇ ਰਾਸ਼ਟਰੀ ਨੇਤਾ ਜਿਹੜੇ, ਉਹਨਾਂ ਨੇ jalandhar ਦੇ ਵਿੱਚ ਆ ਕੇ ਅੱਡਾ ਗੱਡਾ ਆਪਦਾ ਫਿੱਟ ਕਰ ਲੈਣਾ। ਬਸ ਕੁਛ ਕੁ ਦਿਨ ਬਾਕੀ ਹੈ ਜੀ।
ਜੀ ਬਿਲਕੁਲ। ਟਹਿਣਾ ਸਾਹਿਬ, ਉਧਰ ਮੀਤ ਹੇਅਰ ਹੋਰਾਂ ਨੇ ਮੰਤਰੀ ਦੇ ਅਹੁਦੇ ਤੋਂ ਅਸਤੀਫਾ ਦੇ ਦਿੱਤਾ ਹੈ ਜੀ।
ਹਾਂ ਬਿਲਕੁਲ ਜੀ, ਮੀਤ ਹੇਅਰ ਹੋਰਾਂ ਨੇ ਆਪਣੇ ਅਹੁਦੇ ਤੋਂ ਅਸਤੀਫਾ ਦੇ ਦਿੱਤਾ ਤੇ ਮੀਤ ਹੇਅਰ ਹੋਰੀਆਂ ਜਿਹੜੇ ਉਹ ਆਪਾਂ ਜਾਣਦੇ ਜੀ ਕਿ ਵਿਧਾਨ ਸਭਾ ਮੈਂਬਰੀ ਵੀ ਛੱਡ ਚੁੱਕੇ ਆ, ਕਿਉਂਕਿ ਉਹ ਲੋਕ ਸਭਾ ਦੇ ਮੈਂਬਰ ਬਣ ਗਏ ਆ। ਉਹਨਾਂ ਨੂੰ ਨਿਯਮਾਂ ਦੇ ਮੁਤਾਬਕ ਹੁਣ ਮੰਤਰੀ ਅਹੁਦੇ ਤੋਂ ਵੀ ਅਸਤੀਫਾ ਦੇਣਾ ਪੈਣਾ ਸੀ ਤੇ ਉਹਨਾਂ ਨੇ ਦੇ ਦਿੱਤਾ। ਉਹਨਾਂ ਨੇ ਅਸਤੀਫਾ ਦੇ ਕੇ ਇਹ ਗੱਲ ਕਹੀ ਹੈ ਜੀ ਕਿ ਮੈਂ ਜਿੰਨੀ ਸੇਵਾ ਕਰ ਸਕਿਆ ਆਪਣੇ ਮਹਿਕਮੇ ਦੀ ਤੇ ਮੈਂ ਸ਼ਿੱਦਤ ਨਾਲ ਕੀਤੀ ਹੈ ਤੇ ਲੋਕ ਸ਼ਾਇਦ ਮੇਰੀ ਸੇਵਾ ਤੋਂ ਸੰਤੁਸ਼ਟ ਵੀ ਹੋਣ। ਉਹਨਾਂ ਨੇ ਅਸਤੀਫਾ ਦੇਤਾ ਤੇ ਹੁਣ ਮੈਂ ਅੱਗੇ ਸੋਚਦਾ ਸੀਗਾ ਜੀ ਕਿ ਮੰਤਰੀ ਮੰਡਲ ਦੇ ਵਿੱਚ ਬਦਲਾਅ ਛੇਤੀ ਹੋ ਜਾਣਾ।
ਮੈਨੂੰ ਲੱਗਦਾ ਸੀਗਾ ਵੀ ਭਾਈ ਦੋ ਤਿੰਨ ਨਵੇਂ ਮੰਤਰੀ ਹੋਣਗੇ, ਦੋ ਤਿੰਨ ਬਦਲੇ ਜਾਣੇ ਆ, ਕਈਆਂ ਦੇ ਵਿਭਾਗ ਬਦਲ ਦਿੱਤੇ ਜਾਣਗੇ, ਪਰ ਹੁਣ ਇਹ ਪਤਾ ਲੱਗਾ ਜੀ ਕਿ ਇੰਨੀ ਜਲਦੀ ਇਹ ਮੰਤਰੀ ਨਹੀਂ ਬਦਲੇ ਜਾਣਗੇ। ਹੁਣ ਇਹ ਪਤਾ ਲੱਗਾ ਜੀ ਕਿ ਇਸ ਮਾਮਲੇ ਦੇ ਵਿੱਚ ਨਵਾਂ ਮੋੜ ਆਊਗਾ, ਕਿਉਂਕਿ jalandhar ਵਾਲੀ ਜ਼ਿਮਨੀ ਚੋਣ ਤੋਂ ਬਾਅਦ ਹੀ ਸ਼ਾਇਦ ਮੰਤਰੀ ਮੰਡਲ ਦੇ ਵਿੱਚ ਬਦਲਾਅ ਦੀ ਕੋਈ ਕਹਾਣੀ ਸਾਹਮਣੇ ਆਵੇਗੀ।
ਜੀ ਬਿਲਕੁਲ। ਟਹਿਣਾ ਸਾਹਿਬ, ਉੱਧਰ ਗੱਲ ਕਰਦੇ ਹਾਂ ਜੀ ਉਸ ਕੁੜੀ ਦੀ ਜਿਹਨੇ ਯੋਗਾ ਕੀਤਾ ਸੀ ਦਰਬਾਰ ਸਾਹਿਬ ਦੇ ਵਿੱਚ ਜਾ ਕੇ। ਉਹ ਕਹਿੰਦੀ ਹੈ ਵੀ ਮੈਂ ਕੁਝ ਵੀ ਗਲਤ ਨਹੀਂ ਕੀਤਾ, ਕਾਨੂੰਨੀ ਲੜਾਈ ਲੜਨ ਦੇ ਲਈ ਮੈਂ ਤਿਆਰ ਹਾਂ।
ਹਾਂ ਬਿਲਕੁਲ ਜੀ, ਉਹਨੇ ਕੱਲ੍ਹ ਇਹ ਗੱਲ ਕਹੀ ਆ, ਉਹ ਕਹਿੰਦੀ ਜੀ ਮੈਂ ਕੁਝ ਗਲਤ ਨਹੀਂ ਕੀਤਾ ਤੇ ਮੈਂ ਤਾਂ ਕਾਨੂੰਨੀ ਲੜਾਈ ਲੜਨ ਵਾਸਤੇ ਤਿਆਰ ਬਰ ਤਿਆਰ ਆ। ਉਹਨੇ ਇਹ ਗੱਲ ਕਹੀ ਹੈ ਜੀ ਕਿ ਮੇਰਾ ਕਸੂਰ ਕੋਈ ਨਹੀਂ ਗਾ, ਪਰ ਮੈਨੂੰ ਜਾਣਬੁੱਝ ਕੇ ਟਾਰਗੇਟ ਕੀਤਾ ਜਾ ਰਿਹਾ। ਉਹਨੇ ਇਹ ਗੱਲ ਕਹੀ ਹੈ ਜੀ ਕਿ ਸ਼੍ਰੋਮਣੀ ਕਮੇਟੀ ਆਪਦਾ ਕੇਸ ਵਾਪਸ ਲਵੇ ਜਿਹੜਾ ਉਹਨੇ ਮੇਰੇ ਉੱਤੇ ਕੇਸ ਕੀਤਾ, ਤੇ ਨਹੀਂ ਤਾਂ ਉਹ ਕਹਿੰਦੀ ਜੀ ਕਿ ਫਿਰ ਮੈਂ ਵੀ ਫਾਈਟ ਕਰਨ ਵਾਸਤੇ ਤਿਆਰ ਬਰ ਤਿਆਰ ਆ। ਸੋ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਇਹ ਗੱਲ ਕਹੀ ਹੈ ਕਿ ਇਸ ਬੀਬੀ ਨੇ ਜਾਣਬੁੱਝ ਕੇ ਸਭ ਕੁਝ ਕੀਤਾ। ਇਹ ਹੁਣ ਵੀ ਸ਼੍ਰੋਮਣੀ ਕਮੇਟੀ ਵਿਰੁੱਧ, ਸਿੱਖਾਂ ਦੇ ਵਿਰੁੱਧ ਬਿਆਨ ਦੇ ਰਹੀ ਹੈ। ਉਹ ਬੀਬੀ ਇਹ ਗੱਲ ਕਹਿੰਦੀ ਜੀ ਕਿ ਮੈਂ ਇੱਦਾਂ ਦਾ ਕੀਤਾ ਕੁਝ ਨਹੀਂ ਗਾ ਤੇ ਮੈਨੂੰ ਜਾਣਬੁੱਝ ਕੇ ਮੈਨੂੰ ਟਾਰਗੇਟ ਕੀਤਾ ਜਾ ਰਿਹਾ। ਹੁਣ ਤਾਂ ਸ਼੍ਰੋਮਣੀ ਕਮੇਟੀ ਨੇ ਵੀ ਗੱਲ ਕਹੀ ਆ, ਉਹ ਕਹਿੰਦੇ ਵੀ ਇਸ ਬੀਬੀ ਨੇ ਜਾਣਬੁੱਝ ਕੇ ਸਾਰੀ ਗੱਲ ਕੀਤੀ ਹੈ ਤੇ ਇਹਨੂੰ ਸੰਗਤ ਦੇ ਵੱਲੋਂ ਰੋਕਿਆ ਵੀ ਗਿਆ ਸੀ। ਉਹ ਕਹਿੰਦੇ ਵੀ ਭਾਈ ਤੂੰ ਯੋਗਾ ਨਾ ਕਰ, ਇਹਨੇ ਫੇਰ ਵੀ ਕੀਤਾ ਹੈਗਾ। ਸੋ ਇਸ ਤਰੀਕੇ ਦੀਆਂ ਕਹਾਣੀਆਂ ਭਾਈ ਸਾਹਮਣੇ ਆ ਰਹੀਆਂ, ਪਤਾ ਨਹੀਂ ਵਿੱਚ ਸੱਚਾਈ ਕੀ ਹੋਊਗੀ, ਇਹਦੇ ਬਾਰੇ ਤਾਂ ਆਉਂਦੇ ਸਮੇਂ ਨੇ ਬਿਆਨ ਕਰਨਾ, ਪਰ ਇਹ ਹੈ ਵੀ ਇਹ ਮਾਮਲਾ ਕਾਫੀ ਵੱਡਾ ਬਣ ਗਿਆ ਜੀ।
ਜੀ ਬਿਲਕੁਲ। ਟਹਿਣਾ ਸਾਹਿਬ, ਅੱਗੇ ਵਧਦੇ ਹਾਂ ਜੀ, ਗੱਲ ਕਰਦੇ ਹਾਂ ਹੁਣ ਆਪਾਂ ਆਤਿਸ਼ੀ ਹੋਰਾਂ ਦੀ। ਦਿੱਲੀ ਦੀ ਮੰਤਰੀ ਆਤਿਸ਼ੀ ਹਸਪਤਾਲ ਦੇ ਵਿੱਚੋਂ ਕਹਿੰਦੇ ਛੁੱਟੀ ਮਿਲ ਗਈ ਹੈ ਜੀ।
ਹਾਂ ਬਿਲਕੁਲ ਜੀ, ਦਿੱਲੀ ਦੀ ਮੰਤਰੀ ਆਤਿਸ਼ੀ ਜਿਹਨੇ ਕਿ ਹਰਿਆਣਾ ਦੀ ਸਰਕਾਰ ਦੇ ਵੱਲੋਂ ਦਿੱਲੀ ਨੂੰ ਉਹਦੇ ਬਣਦੇ ਹੀ ਹਿੱਸੇ ਦਾ ਪਾਣੀ ਜਾਰੀ ਨਾ ਕਰਨ ਦੇ ਕਰਕੇ ਭੁੱਖ ਹੜਤਾਲ ਸ਼ੁਰੂ ਕੀਤੀ ਸੀ ਤੇ ਪੰਜਵੇਂ ਦਿਨ ਉਹਦੀ ਸਿਹਤ ਖਰਾਬ ਹੋ ਗਈ ਸੀ। ਜਦੋਂ ਸਿਹਤ ਖਰਾਬ ਹੋ ਗਈ ਤੇ ਫਿਰ ਭਾਈ ਉਹਨੂੰ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ ਸੀ, ਉਹਨੂੰ ICU ਦੇ ਵਿੱਚ ਰੱਖਿਆ ਗਿਆ, ਕੁਝ ਕੁ ਹੋਰ ਗੱਲਾਂ ਬਾਤਾਂ ਸੀਗੀਆਂ, ਪਰ ਹੁਣ ਪਤਾ ਲੱਗਾ ਜੀ ਕਿ ਉਹਨੂੰ ਹਸਪਤਾਲ ਦੇ ਵਿੱਚੋਂ ਛੁੱਟੀ ਮਿਲ ਗਈ ਆ। ਉਹ ਛੁੱਟੀ ਮਿਲ ਗਈ ਜਦੋਂ ਜੀ ਤੇ ਹੁਣ ਉਹ ਚਲੋ ਆਪਣੇ ਘਰ ਆ ਗਏ ਹੋਣੇ ਜਾਂ ਘਰ ਆ ਗਏ ਆ। ਤੇ ਉਹਨਾਂ ਨੇ ਇਹ ਗੱਲ ਕਹੀ ਹੈ ਜੀ ਕਿ ਜੰਗ ਜਾਰੀ ਰਹੂਗੀ, ਮੈਂ ਲੜਾਈ ਲੜਦੀ ਰਹੂੰਗੀ। ਆਮ ਆਦਮੀ ਪਾਰਟੀ ਦਿੱਲੀ ਦੇ ਲੋਕ ਜਿਨ੍ਹਾਂ ਨੂੰ ਕਿ ਪਾਣੀ ਦੀ ਕਿੱਲਤ ਦਾ ਸਾਹਮਣਾ ਕਰਨਾ ਪੈ ਰਿਹਾ, ਜਿਹੜੇ ਕਿ ਟੈਂਕਰ ਮਾਫੀਏ ਦੇ ਖਿਲਾਫ ਆ, ਜਿਹੜਾ ਪਾਣੀ ਇਹਨਾਂ ਨੂੰ ਵੇਲੇ ਸਿਰ ਮਿਲਣਾ ਚਾਹੀਦਾ ਉਹ ਨਹੀਂ ਮਿਲ ਰਿਹਾ, ਤੇ ਉਹ ਕਹਿੰਦੇ ਜੀ ਅਸੀਂ ਇਸ ਮਾਫੀਏ ਦੇ ਖਿਲਾਫ ਲੜਾਈ ਲੜਦੇ ਰਵਾਂਗੇ। ਹੁਣ ਗੱਲ ਇਹ ਜੀ, ਅਗਲਾ ਸਵਾਲ ਵੀ ਟੈਂਕਰ ਮਾਫੀਆ ਹੈ ਕੀ? ਅਸਲ ਦੇ ਵਿੱਚ ਜਿਵੇਂ Punjab ਦੇ ਵਿੱਚ ਆਪਾਂ ਕਹਿ ਦਿੰਦੇ ਵੀ ਇਹਦੀ ਫਲਾਣੀ ਖੱਡ ਇਹਦੀ ਆ ਰੇਤ ਦੀ, ਕੇਬਲ ਮਾਫੀਆ ਫਲਾਣੇ ਬੰਦੇ ਦਾ, ਟਰਾਂਸਪੋਰਟ ਮਾਫੀਆ ਫਲਾਣੇ ਬੰਦੇ ਦਾ, ਉਵੇਂ ਦਿੱਲੀ ਦੇ ਵਿੱਚ ਟੈਂਕਰ ਮਾਫੀਆ ਚੱਲਦਾ ਵੀ ਪਾਣੀ ਵਾਲੇ ਟੈਂਕਰ ਕਿਹਦੇ ਕਿੰਨੇ ਚੱਲਦੇ ਆ। ਵੀ ਭਾਈ ਜਿਵੇਂ ਹੁਣ ਪਾਣੀ ਦਾ ਟੈਂਕਰ ਆਪਾਂ ਘਰੇ ਲੈਂਟਰ ਪਾਉਣਾ ਹੋਵੇ ਜਾਂ ਕੋਈ ਛਬੀਲ ਲਾਉਣੀ ਹੋਵੇ ਜਾਂ ਕੋਈ ਹੋਰ ਕੰਮ ਕਰਨਾ ਹੋਵੇ, ਆਪਾਂ ਇੱਕ ਟੈਂਕਰ ਪਾਣੀ ਦਾ ਮੰਗਵਾਉਂਦੇ ਆ, ਉਹ ਮੇਰਾ ਖਿਆਲ ਵੀ 1000 ਰੁਪਈਏ ਦਾ 1200 ਦਾ ਮਿਲ ਜਾਂਦਾ ਹੋਣਾ। ਬੰਦਾ ਤੇਲ ਫੂਕ ਕੇ ਘਰੇ ਖੜਾ ਕਰਕੇ ਜਾਂਦਾ।
ਪਰ ਉੱਥੇ 6-6 ਹਜ਼ਾਰ ਰੁਪਈਏ ਦਾ ਇੱਕ ਟੈਂਕਰ ਮਿਲਦਾ। ਬੰਦੇ ਨੇ ਨਹਾਉਣਾ ਧੋਣਾ ਵੀ ਹੈ, ਜੰਗਲ ਪਾਣੀ ਵੀ ਜਾਣਾ, ਲੀੜੇ ਲੱਤੇ ਵੀ ਧੋਣੇ ਆ। ਸੋ ਇਹ ਹੈ ਜੀ ਉੱਥੇ। ਸੋ ਉਹ ਟੈਂਕਰ ਮਾਫੀਆ ਜਿਹੜਾ, ਉਹਦੇ ਖਿਲਾਫ ਮੁਹਿੰਮ ਚੱਲੀ ਹੋਈ ਆ। ਸੁਪਰੀਮ ਕੋਰਟ ਨੇ ਵੀ ਪਿਛਲੇ ਦਿਨੀਂ ਦਿੱਲੀ ਦੀ ਸਰਕਾਰ ਨੂੰ ਝਾੜ ਪਾਈ ਸੀ ਵੀ ਤੁਸੀਂ ਟੈਂਕਰ ਮਾਫੀਆ ਦੇ ਖਿਲਾਫ ਹੁਣ ਤੱਕ ਕੀਤਾ ਕੀ ਕੀ ਆ।
ਜੀ ਬਿਲਕੁਲ। ਟਹਿਣਾ ਸਾਹਿਬ, ਉਧਰ ਇੱਕ ਬੜੀ ਹੈਰਾਨ ਕਰਦੀ ਖਬਰ ਸਾਹਮਣੇ ਆਈ ਹੈ, ਕਹਿੰਦੇ ਚੱਲਦੀ ਰੇਲ ਦੇ ਵਿੱਚੋਂ ਨੌਜਵਾਨ ਨੂੰ ਥੱਲੇ ਸੁੱਟ ਦਿੱਤਾ ਜੀ, ਕਿੱਥੋਂ ਦੀ ਖਬਰ ਹੈ?
ਇਹ ਜੀ ਲੁਧਿਆਣੇ ਦੇ ਵੱਲੋਂ ਖਬਰ ਆਈ ਆ। ਲੁਧਿਆਣੇ ਦੀ ਇਸ ਖਬਰ ਨੇ ਦੱਸ ਦਿੱਤਾ ਜੀ ਕਿ ਦੇਖੋ ਸਾਡੇ ਇੱਥੇ ਲੋਕ ਆ ਜਿਹੜੇ, ਉਹ ਕਿਸੇ ਮੱਤ ਵਿਹੂਣੇ ਆ, ਉਹਨਾਂ ਦੀ ਮੱਤ ਨੂੰ ਹੋਇਆ ਕੀ ਆ। ਪਤਾ ਇਹ ਲੱਗਾ ਜੀ ਕਿ ਇੱਥੇ ਬੜੀ ਦੁਖਦਾਈ ਖਬਰ ਆ ਜੀ, ਕੁਛ ਦਿਨ ਪਹਿਲਾਂ ਦੀ ਹੈ, ਵੈਸੇ ਕੁਛ ਕੁ ਹਫ਼ਤੇ ਪਹਿਲਾਂ ਦੀ ਆ, ਪਰ ਪਹਿਲਾਂ ਉਹ ਮੁੰਡਾ ਬਿਆਨ ਦੇਣ ਦੇ ਸਮਰੱਥ ਨਹੀਂ ਸੀ ਜਿਹਨੂੰ ਚੱਲਦੀ ਰੇਲ ਗੱਡੀ ਚੋਂ ਸੁੱਟਿਆ ਗਿਆ ਥੱਲੇ। ਸੋ ਉਸ ਮੁੰਡੇ ਨੇ ਹੁਣ ਆਪਣਾ ਬਿਆਨ ਦਿੱਤਾ। ਉਹ ਕਹਿੰਦਾ ਜੀ ਕਿ ਮੈਂ ਰੇਲ ਗੱਡੀ ਦੇ ਵਿੱਚ ਸੀਗਾ ਤੇ ਮੈਨੂੰ ਜ਼ਬਰਦਸਤੀ ਰੇਲ ਗੱਡੀ ਦੇ ਵਿੱਚ ਸੁੱਟ ਦਿੱਤਾ ਗਿਆ ਤੇ ਮੈਂ ਉਦੋਂ ਸਿਗਰਟ ਪੀਂਦਾ ਸੀ ਤੇ ਮੈਨੂੰ ਕਹਿੰਦੇ ਸਿਗਰਟ ਨਾ ਪੀ, ਤੇ ਮੈਂ ਛੱਡ ਵੀ ਦਿੱਤੀ ਪੀਣੀ। ਇਸ ਦੇ ਬਾਵਜੂਦ ਮੈਨੂੰ ਚੱਕ ਕੇ ਉਹਨਾਂ ਨੇ ਥੱਲੇ ਸੁੱਟਤਾ ਤੇ ਉਹਨੂੰ ਮੁੰਡੇ ਨੂੰ ਪੈਰਾਲਾਈਜ਼ ਵੀ ਹੋ ਗਿਆ ਤੇ ਕਈ ਹੋਰ ਸਮੱਸਿਆਵਾਂ ਵੀ ਆ। ਉਹ ਦਇਆਨੰਦ ਮੈਡੀਕਲ ਕਾਲਜ ਦੇ ਵਿੱਚ ਇਸ ਵੇਲੇ ਲੁਧਿਆਣੇ ਦਾਖਲ ਆ ਜੀ।
ਜੀ, ਤੇ Punjab ਦਾ ਮੌਸਮ ਕਿਵੇਂ ਹੈ ਜੀ?
Punjab ਦੇ ਵਿੱਚ ਕੱਲ ਮੀਂਹ ਬਹੁਤ ਪੈ ਗਿਆ ਜੀ, jalandhar ਦੇ ਵਿੱਚ ਵੀ ਪਿਆ, ਉਧਰ ਲੁਧਿਆਣੇ ਦੇ ਵੱਲ ਵੀ ਪਿਆ, ਇਧਰ ਪਟਿਆਲੇ ਵੱਲ ਵੀ ਪੈ ਗਿਆ, ਇਧਰ ਫਰੀਦਕੋਟ ਵੱਲ ਵੀ ਪੈ ਗਿਆ, ਕਈ ਹੋਰ ਹਿੱਸਿਆਂ ਦੇ ਵਿੱਚ ਪਿਆ। ਤੇ ਇਸ ਮੀਂਹ ਦੇ ਕਰਕੇ ਤਾਂ ਲੁਧਿਆਣੇ ਦੇ ਵਿੱਚ ਇੱਕ ਘਰ ਦੇ ਵਿੱਚ ਕਰੰਟ ਆਇਆ, ਜਿਹਦੇ ਕਰਕੇ 3 ਜੀਆਂ ਦੀ ਮੌਤ ਹੋ ਗਈ। ਉਹਨਾਂ ਤਿੰਨਾਂ ਦੇ ਵਿੱਚ ਇੱਕ ਬੱਚਾ ਵੀ ਹੈ ਜਿਹਦਾ ਅੱਜ ਜਨਮ ਦਿਨ ਸੀਗਾ, ਯਾਨੀ ਕਿ ਸ਼ੁੱਕਰਵਾਰ ਨੂੰ ਤੇ ਵੀਰਵਾਰ ਨੂੰ ਉਹਦੇ ਵਿਚਾਰੇ ਦੀ ਮੌਤ ਹੋ ਗਈ ਕਰੰਟ ਦੇ ਕਰਕੇ। ਸੋ ਮੌਨਸੂਨ ਪੌਣਾ Punjab ਦੇ ਵਿੱਚ ਆ ਗਈਆਂ ਜੀ। ਅੱਜ ਅਸੀਂ 15 ਹਾੜ ਨੂੰ ਗੱਲ ਕਰ ਰਹੇ ਹਾਂ, ਇਸ ਵੇਲੇ ਖਬਰਾਂ ਪੜ੍ਹ ਰਹੇ ਹਾਂ ਤੇ ਹਾਲੇ ਸਾਉਣ ਮਹੀਨਾ ਆਉਣਾ ਤੇ ਵੇਹਨੇ ਭਾਈ ਕੀ ਬਣਦਾ। ਤੇ ਗੱਲ ਇਹ ਜੀ ਕਿ Punjab ਦੇ ਵਿੱਚ ਮੀਂਹ ਐਤਕੀ ਚੋਖੇ ਪੈਣ ਦੀ ਭਵਿੱਖਬਾਣੀ ਕੀਤੀ ਗਈ ਆ ਤੇ ਤਾਪਮਾਨ ਦੇ ਵਿੱਚ ਗਿਰਾਵਟ ਆਈ ਹੈ ਤੇ 5 ਤੋਂ ਲੈ ਕੇ 7 ਡਿਗਰੀਆਂ ਕੱਲ੍ਹ ਟੈਂਪਰੇਚਰ ਥੱਲੇ ਰਿਹਾ ਜੀ।
ਜੀ, ਸੋ ਖੈਰ ਬਹੁਤ ਬਹੁਤ ਸ਼ੁਕਰੀਆ ਸਰ, ਅੱਜ ਦੇ ਲਈ ਇੰਨਾ ਹੀ ਜੀ, ਫਿਰ ਵਿਚਾਰਾਂ ਦੀ ਸਾਂਝ ਪਾਵਾਂਗੇ, ਮਿਹਰਬਾਨੀ।
ਬਹੁਤ ਮਿਹਰਬਾਨੀ ਜੀ, ਮਿਹਰਬਾਨੀ।